ਬਾਹਰੀ ਤੌਰ ਤੇ ਸਰੀਰ ਦਾ ਸਿੱਖ ਬਣਨਾ ਬਹੁਤ ਸੌਖਾ ਵਾ। ਅੱਜ ਸਾਡਾ ਜ਼ੋਰ ਹੀ ਇਸੇ ਗੱਲ ਤੇ ਲੱਗਾ ਹੋਇਆ ਤੇ ਨੁਕਸਾਨ ਵੀ ਸਾਡਾ ਇੱਥੇ ਹੋਇਆ। ਤਾਂ ਹੀ ਤੁਸੀਂ ਵੇਖਿਆ ਬਹੁਤੇ ਭੇਖੀ ਕੋਈ ਕਿਤੇ ਮੱਥਾ ਟੇਕੀ ਜਾਂਦਾ ਤੇ ਆਮ ਲੋਕ ਕਹਿੰਦੇ ਜੀ ਸਿੱਖ ਤੁਰਿਆ ਫਿਰਦਾ। ਇੱਕ ਚੇਤਾ ਰੱਖਿਓ, ਸਿੱਖ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਤੇ ਹੋਰ ਮੱਥਾ ਨਹੀਂ ਟੇਕਦਾ। ਜਿਹੜਾ ਟੇਕਦਾ ਉਹ ਗੁਰੂ ਦਾ ਸਿੱਖ ਨਹੀਂ ਹੈਗਾ। ਮੈਂ ਦੁਬਾਰਾ ਬੋਲਾਂ ਜੀ, ਜਿਹੜਾ ਸਿੱਖ ਆ ਉਹ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਤੇ ਹੋਰ ਮੱਥਾ, ਕਿਉਂਕਿ ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ। ਗੁਰੂ ਅਮਰਦਾਸ ਮਹਾਰਾਜ ਨੇ ਜਦੋਂ ਸਨਮੁਖ ਸ਼ਬਦ ਵਰਤਿਆ ਨਾ, ਉਦੋਂ ਸਿੱਖ ਸ਼ਬਦ ਵਰਤਿਆ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਜੇ ਕੋ ਸਿੱਖ ਗੁਰੂ ਸੇਤੀ ਹੋਵੇ ਤਾਂ ਸਨਮੁਖ ਜਿਉ ਰਹੈ, ਜਿਉ ਰਹੇ ਲਫ਼ਜ਼ ਵਰਤਿਆ, ਜਿਉ ਰਹੈ ਗੁਰ ਨਾਲੇ, ਉਹਦੀ ਸੁਰਤ ਗੁਰੂ ਦੇ ਨਾਲ ਰਵੇ। ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ, ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ 'ਚ ਧਿਆਏ। ਤੇ ਗੁਰੂ ਦੇ ਚਰਨ ਕਿਹੜੇ ਭਲਾ? ਹਿਰਦੇ ਚਰਨ ਸ਼ਬਦ ਸਤਿਗੁਰ ਕੋ, ਗੁਰੂ ਦਾ ਸ਼ਬਦ ਹੀ ਗੁਰੂ ਦੇ ਚਰਨ ਨੇ। ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੈ ਸੰਭਾਲੇ, ਆਪਣੇ ਅੰਦਰ ਸੰਭਾਲੇ ਉਹਨਾਂ ਚਰਨਾਂ ਨੂੰ, ਆਪ ਛੱਡ ਸਦਾ ਰਹਿ ਪਰਨੈ। ਗੁਰ ਬਿਨ, ਸਾਰੇ ਬੋਲੋ ਜੀ, ਗੁਰ ਬਿਨ ਅਵਰ ਨਾ ਜਾਣਿਆ ਕੋਈ। ਗੁਰੂ ਤੋਂ ਬਿਨਾਂ ਕਿਸੇ ਹੋਰ ਨੂੰ ਨਾ ਜਾਣੇ ਉਹ, ਯਾਨੀ ਕਿ ਕਿਸੇ ਦੇ ਨਾ ਮੰਨੇ। ਗੁਰ ਬਿਨ ਅਵਰ ਨਾ ਜਾਣੈ ਕੋਈ, ਕਹੇ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਉਹ ਸਿੱਖ ਗੁਰੂ ਦੇ ਸਨਮੁਖ ਹੋਆ। ਤੇ ਜਦੋਂ ਬੇਮੁਖ ਸ਼ਬਦ ਵਰਤਿਆ ਨਾ ਅਗਲੀ ਪੌੜੀ 'ਚ, ਉੱਥੇ ਸਿੱਖ ਸ਼ਬਦ ਨਹੀਂ ਵਰਤਿਆ ਮਹਾਰਾਜ ਨੇ। ਜੇ ਕੋ ਗੁਰ ਤੈ, ਮਹਾਰਾਜ ਤੁਸੀਂ ਸਿੱਖ ਸ਼ਬਦ ਕਿਉਂ ਨਹੀਂ ਵਰਤਿਆ? ਤੇ ਮਹਾਰਾਜ ਨੂੰ ਪਤਾ ਹੈ ਵੀ ਜਿਹੜਾ ਸਿੱਖ ਹੁੰਦਾ ਉਹ ਬੇਮੁਖ ਨਹੀਂ ਹੁੰਦਾ, ਜਿਹੜਾ ਬੇਮੁਖ ਹੁੰਦਾ ਉਹ। ਹੁਣ ਦੱਸੋ ਜੀ, ਇਹ ਗੁਰੂ ਅਮਰਦਾਸ ਜੀ ਨੇ ਕਿਹਾ। ਤੇ ਜੇ ਕੋਈ ਰਾਗੀ, ਢਾਡੀ, ਪ੍ਰਚਾਰਕ, ਪ੍ਰਬੰਧਕ ਕਹਿ ਦੇ ਨਾ ਕਿਸੇ ਨੂੰ, ਤੇ ਕਈਆਂ ਗੁੱਸਾ ਕਰਨ ਵਾਲਾ, ਲੈ ਜੀ ਅਸੀਂ ਭਲਾ ਸਿੱਖ ਨਹੀਂ, ਅਸੀਂ ਧਾਗਾ ਹੀ ਬੱਧਾ, ਫੇਰ ਕਿਹੜੀ ਗੱਲ ਆ, ਅਸੀਂ ਲਾਲ ਧਾਗਾ ਹੀ ਬੱਧਾ, ਅਸੀਂ ਪੀਲਾ ਧਾਗਾ ਹੀ ਬੰਨ੍ਹ ਲਿਆ, ਫੇਰ ਕੀ ਹੋਇਆ ਜੇ ਨਾਗ ਵਾਲੀ ਮੁੰਦਰੀ ਪਾ ਲਈ, ਹੈਗੇ ਤੇ ਸਿੱਖ ਹੀ ਆ ਨਾ। ਫੇਰ ਕੀ ਹੋਇਆ ਜੇ ਮੈਂ ਕਿਸੇ ਪੰਡਤ ਨੂੰ ਹੱਥ ਵਿਖਾਇਆ, ਹੈਗਾ ਤੇ ਮੈਂ ਗੁਰੂ ਦਾ ਸਿੱਖ ਹੀ ਆ। ਫੇਰ ਕੀ ਹੋਇਆ ਮੈਂ ਆਪਣੇ ਪੁੱਤਰ ਧੀ ਦਾ ਟੇਵਾ ਲਵਾ ਲਿਆ ਵਿਆਹ ਤੇ, ਪਰ ਹੈਗਾ ਤੇ ਮੈਂ ਗੁਰੂ ਦਾ। ਉਹ ਬੋਲੋ ਗੁਰੂ ਕੇ ਪਿਆਰਿਓ, ਕੀ ਆਂਦਾ ਜੀ? ਮੈਂ ਗੁਰੂ ਦਾ। ਤੇਰੇ ਕਹਿਣ ਨਾਲ ਕੀ ਹੋਣਾ ਭਾਈ, ਗੱਲ ਤੇ ਪ੍ਰਵਾਨਗੀ ਗੁਰੂ ਨੇ ਦੇਣੀ ਆ। ਇੱਦਾਂ ਦੇ ਮੇਰੇ ਵਰਗੇ ਨੂੰ ਉੱਥੋਂ ਕੜਾ ਲੱਭ ਗਿਆ ਮੁਲੰਮੇ ਦੀ ਝਾਲ ਵਾਲਾ, ਤੇ ਮੈਂ ਸਾਂਭ ਕੇ ਰੱਖਦਾ ਫਿਰਾਂ ਵੀ ਮੈਨੂੰ ਤਾਂ ਸੋਨਾ, ਮੇਰੇ ਕੋਲ ਸੋਨਾ ਵਾ ਤਿੰਨ ਤੋਲੇ ਦਾ, ਤੇ ਲੈ ਜਾਓ ਸੁਨਿਆਰੇ ਵੀਰ ਦੇ ਕੋਲ, ਉਹਨੂੰ ਕਹੋ ਜੀ ਦੱਸਿਓ ਕਿੰਨੇ ਦਾ, ਉਹ ਕਹੇਗਾ ਦਸ ਕੁ ਰੁਪਏ ਦਾ ਸਾਰਾ ਇਹ। ਮੇਰੇ ਕੋਲੋਂ ਲੈ ਕੇ ਗਿਆ ਸੀ, ਕਿਸੇ ਨੇ ਵਿਆਹ 'ਚ ਚਾਹੀਦਾ ਸੀ, ਉਹਨਾਂ ਨੇ ਪਾਉਣਾ ਸੀ। ਇਹ ਸੋਨਾ ਨਹੀਂ ਹੈਗਾ ਜੀ? ਨਾ, ਤੈਨੂੰ ਕਿਹਨੇ ਕਿਹਾ ਸੋਨਾ? ਤੇ ਪਰ ਜਦੋਂ ਦਾ ਕੋਲ ਸੀ ਸੋਨਾ ਸਮਝ ਕੇ ਰੱਖਿਆ ਸੀ ਨਾ। ਬਸ ਇੱਦਾਂ ਹੀ ਆ, ਇਹ ਤੇ ਪਾਰਖੂ ਦੱਸੂਗਾ ਨਾ।
ਉਹ ਤੇ ਸੁਨਿਆਰੇ ਵੀਰ ਨੂੰ ਪਤਾ ਵੀ ਆਹ ਮੁਲੰਮੇ ਦੀ ਝਾਲ ਵਾਲਾ ਜਿਹੜਾ ਤੂੰ ਲਈ ਫਿਰਦਾ ਤੇ ਨਕਲੀ ਗਹਿਣਾ ਵਾ, ਪਰ ਚਮਕ ਜਿਹੜੀ ਸੋਨੇ ਨਾਲੋਂ ਵੀ ਜ਼ਿਆਦਾ ਹੁੰਦੀ ਆ ਮੁਲੰਮੇ ਦੀ ਝਾਲ ਵਾਲੇ ਗਹਿਣੇ ਦੀ। ਤੇ ਜਿਹੜੇ ਨਕਲੀ ਹੁੰਦੇ ਨਾ, ਉਹਦੀ ਚਮਕ ਦਮਕ ਬੜੀ ਹੁੰਦੀ ਪੂਰੀ, ਉਹ ਦੂਜਿਆਂ ਨਾਲੋਂ ਲਿਸ਼ਕ ਪੁਸ਼ਕ ਕੇ ਜ਼ਿਆਦਾ ਰਹਿੰਦੇ ਆ, ਪਰ ਮੁੜ ਕੇ ਸਿਰ ਉੱਥੇ ਝੁਕਾਉਂਦੇ ਆ ਜਾ ਕੇ, ਬੱਲੇ ਬੱਲੇ ਬੱਲੇ, ਜਿੱਥੇ ਝੁਕਾਉਣ ਦੀ ਗੁਰੂ ਕਦੀ ਵੀ ਆਗਿਆ ਨਹੀਂ ਦਿੰਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾ ਆਹ ਚੀਜ਼ ਚੇਤਾ ਜ਼ਰੂਰ ਰੱਖਣੀ ਗੱਲ ਵੀ ਉਹ ਸੂਬੇ ਸਰਹੰਦ ਦੀ ਕਚਹਿਰੀ 'ਚ ਵੀ ਜਾ ਕੇ ਉਹਨਾਂ ਸਿਰ ਨਹੀਂ ਝੁਕਾਇਆ। ਜ਼ਿੰਦਗੀ ਕਿਹਨੂੰ ਨਹੀਂ ਪਿਆਰੀ ਹੁੰਦੀ ਜੀ? ਬੰਦਾ ਆਪਣੀ ਜ਼ਿੰਦਗੀ ਬਚਾਉਣ ਲਈ ਵੱਡੇ ਵੱਡੇ ਸਮਝੌਤੇ ਕਰ ਜਾਂਦਾ ਵੀ ਮੈਂ ਇਹ ਜੀਵਨ ਦੁਬਾਰਾ ਮਿਲਣਾ ਮੈਨੂੰ ਕਿਤੇ। ਹਸਪੀਟਲ ਬੰਦਾ ਬਿਮਾਰ ਪਿਆ ਹੋਵੇ ਤੇ ਡਾਕਟਰ ਕਹਿੰਦੇ ਜੀ ਇੰਨੇ ਲੱਖ ਰੁਪਈਆ ਲੱਗਣਾ, ਬੰਦਾ ਕਹਿੰਦਾ ਪੰਜਾਹ ਹਜ਼ਾਰ ਹੋਰ ਵੱਧ ਚੱਕ ਤੂੰ ਜੀ। ਡਾਕਟਰ ਦਿੱਲੀਓਂ ਆਉਣਾ ਸਪੈਸ਼ਲ, ਉਹਦੀ ਫਲਾਈਟ ਦਾ ਖਰਚਾ ਵੀ ਆਉਣਾ, ਦੇਣ ਨੂੰ ਤਿਆਰ ਆ ਜੀ, ਉਹਦਾ ਚਾਰਜ ਇੰਨਾ ਉਹ ਵੀ ਦੇਣ ਨੂੰ ਤਿਆਰ ਆ ਜੀ, ਸਾਡਾ ਬੱਚਾ ਬਚਣਾ ਚਾਹੀਦਾ। ਮਨੁੱਖ ਆਪਣੇ ਘਰ ਦਾ ਚਿਰਾਗ ਬਚਾਉਣ ਲਈ ਆਪਣੀਆਂ ਦੁਕਾਨਾਂ, ਆਪਣਾ ਬਿਜ਼ਨਸ, ਆਪਣਾ ਸਭ ਕੁਝ ਵੇਚਣ, ਗਹਿਣੇ ਕਰਨ ਨੂੰ ਤਿਆਰ ਹੋ ਜਾਂਦਾ ਵੀ ਜੇ ਔਲਾਦ ਬਚ ਗਈ, ਪਰਿਵਾਰ ਦਾ ਜੀਅ ਬਚ ਗਿਆ ਤੇ ਪੈਸਾ ਫੇਰ ਕਮਾਇਆ ਜਾਣਾ। ਪਰ ਕਿੱਡੀ ਵੱਡੀ ਗੱਲ ਆ ਸਾਹਿਬਜ਼ਾਦਿਆਂ ਦੀ ਇਹ ਦ੍ਰਿੜਤਾ, ਅਗਲਿਆਂ ਨੇ ਅਸੂਲ ਬਚਾਏ ਆ। ਅੱਜ ਉਹਨਾਂ ਅਸੂਲਾਂ ਦੀ ਜੈ ਜੈਕਾਰ ਆ ਸਾਧ ਸੰਗਤ ਜੀ। ਉਹਨਾਂ ਸ਼ਬਦ ਵਰਤੇ ਸੀ ਨਾ, ਸਿੱਖੀ ਕੀ ਨੀਂਹ ਹਮ ਹੈ ਸਰੋਂ ਪੇ ਉਠਾ ਚੱਲੇ। ਤੇ ਸੱਚ ਦੱਸਾਂ, ਇਹ ਸਿੱਖੀ ਦਾ ਇਹ ਬੂਟਾ ਵੱਢਿਆ ਨਹੀਂ ਜਾਣਾ ਕਿਸੇ ਕੋਲੋਂ, ਇਹ ਖਤਮ ਨਹੀਂ ਹੋਣੀ। ਪਤਾ ਕਿਉਂ? ਨੀਹਾਂ 'ਚ ਸੱਚ ਵਾ ਨਾ। ਠੀਕ ਆ, ਦੋ ਚਾਰ ਬਹਿਰੂਪੀਏ ਵੱਲ ਨੂੰ ਵੇਖ ਕੇ ਲੋਕਾਂ ਨੂੰ ਕਿਉਂ ਲੱਗਣ ਲੱਗ ਪਿਆ ਸਿੱਖ ਖਤਮ ਹੋ ਗਏ। ਇੱਥੇ ਤੇ ਉਦੋਂ ਨਹੀਂ ਖਤਮ ਹੋਏ ਜਦੋਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੋ ਪਿੱਠਾਂ ਨਾਲ ਪਿੱਠਾਂ ਜੋੜ ਕੇ ਲੜੇ ਸੀ ਨੂਰ ਦੀ ਸਰਾਂ ਲਾਗੇ। ਮੈਂ ਪੂਰੀ ਦੁਨੀਆ ਨੂੰ ਇੱਕ ਗੱਲ ਬੇਨਤੀ ਕਰ, ਪੂਰੀ ਦੁਨੀਆ ਤੇ ਦੋ ਸਿੱਖ ਵੀ ਰਹਿ ਜਾਣ ਨਾ ਮੰਨ ਲਓ, ਆਪਾਂ ਨੂੰ ਸਾਨੂੰ ਬਹੁਤੀ ਗਿਣਤੀ ਦੀ ਲੋੜ ਵੀ ਹੈ ਨਹੀਂ ਗੀ। ਇੱਥੇ ਕੁਆਂਟਿਟੀ ਦੀ ਲੋੜ, ਇੱਥੇ ਕੁਆਲਿਟੀ ਦੀ ਲੋੜ ਵਾ। ਕੁਆਲਿਟੀ ਚਾਹੀਦੀ ਆ ਸਾਨੂੰ, ਗਿਣਤੀ ਦੀ ਵੀ ਗੱਲ ਨਹੀਂ ਹੈਗੀ। ਦੋ ਸਿੱਖ ਹੀ ਹੋਣ ਨਾ, ਪਰ ਜੇ ਹੋਣ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਤਾਂ ਤਾਂ ਵੀ ਜੈ ਜੈਕਾਰਾ, ਚੜ੍ਹਦੀ ਕਲਾ ਜਾ। ਅਸੀਂ ਕਈ ਵਾਰੀ ਘਬਰਾ ਜਾਂਦੇ, ਹਾਏ ਜੀ ਇੱਦਾਂ ਹੋ ਗਿਆ, ਕੁਝ ਨਹੀਂ ਹੋਣਾ, ਚੜ੍ਹਦੀ ਕਲਾ। ਜੇ ਸੱਚ ਆ ਨਾ, ਖਤਰੇ ਵੀ ਹਮੇਸ਼ਾ ਸੱਚ ਨੂੰ ਹੀ ਹੁੰਦੇ ਆ। ਜਦੋਂ ਖਤਰੇ ਟਲ ਗਏ ਸਮਝ ਲਓ ਤੁਹਾਡੇ ਪੱਲੇ ਸੱਚ ਵੀ ਨਹੀਂ ਰਿਹਾ। ਤੁਹਾਡੇ ਘਰ ਸੋਨਾ ਪੰਜ ਤੋਲੇ ਆ, ਤੁਸੀਂ ਕਿੱਥੇ ਰੱਖਦੇ ਹੋ? ਲੋਕਰ ਬੈਂਕ 'ਚ ਖਰੀਦ ਕੇ ਆਪਾਂ ਰੱਖਦੇ ਹਾਂ। ਘਰ 'ਚ ਵੀ ਰੱਖਿਆ ਹੋਊਗਾ ਤਾਂ ਬਹੁਤ ਸੇਫ ਜਗ੍ਹਾ 'ਤੇ ਰੱਖਿਆ ਹੋਏਗਾ। ਲੋਹਾ ਵੀ ਇੱਦਾਂ ਹੀ ਸਾਂਭ ਕੇ ਰੱਖਦੇ ਹਾਂ ਆਪਾਂ। ਲੋਹੇ ਨੂੰ ਵੀ ਕਦੀ ਲੋਕ ਲਾਇਆ? ਉਹ ਤਾਂ ਕਈ ਵਾਰੀ ਬਾਹਰ ਪਿਆ ਰਹਿੰਦਾ ਇੱਦਾਂ, ਪਰ ਸੋਨਾ ਥੋੜ੍ਹਾ ਜਿਹਾ ਹੀ ਆ, ਉਹਨੂੰ ਸਾਂਭ ਕੇ ਰੱਖਿਆ ਜਾਂਦਾ। ਲੋਹਾ ਬਾਹਰ ਪਿਆ ਹੁੰਦਾ ਕਈ ਵਾਰੀ, ਪਤਾ ਹੁੰਦਾ ਵੀ ਇਹਨੂੰ ਕਿਹੜਾ ਕਿਸੇ ਨੇ ਲੈ ਜਾਣਾ ਚੁੱਕ ਕੇ, ਪਰ ਸੋਨਾ ਸਾਂਭ ਕੇ ਰੱਖਿਆ ਜਾਂਦਾ। ਜਦੋਂ ਤੱਕ ਖਤਰਾ ਨਾ, ਨਿਸ਼ਾਨੀ ਇਸ ਗੱਲ ਦੀ ਵੀ ਕੀਮਤੀ ਚੀਜ਼ ਵਾ। ਜਿਨ੍ਹਾਂ ਨੂੰ ਜਿਨ੍ਹਾਂ ਨੂੰ ਖਤਰੇ ਕੋਈ ਨਹੀਂ, ਸਮਝ ਲਓ ਵੀ ਕੀਮਤ ਵੀ ਕੋਈ ਨਹੀਂ ਹੈਗੀ, ਉੱਦਾਂ ਹੀ ਤੁਰੇ ਫਿਰਦੇ ਉੱਦਾਂ ਹੀ। ਖਤਰਾ ਵੀ ਜਿਹੜੀ ਕੁਆਲਿਟੀ ਹੁੰਦੀ ਉਹਨੂੰ ਹੀ ਹੁੰਦਾ ਵਾ।
ਤੋ ਇਹਦੇ ਇਰਦ ਗਿਰਦ ਯਾਦ ਰੱਖਣਾ, ਇਹ ਸਿਧਾਂਤ ਹੀ ਐਡਾ ਪਿਆਰਾ ਵਾ। ਤੋ ਮੇਰੀ ਹੱਥ ਜੋੜ ਕੇ ਬੇਨਤੀ ਆ, ਅਜੇ ਵੀ ਕੁਝ ਨਹੀਂ ਵਿਗੜਿਆ। ਸਵੇਰ ਦਾ ਭੁੱਲਿਆ ਵੀ ਸ਼ਾਮਾਂ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਆਪਣੇ ਆਪ ਨੂੰ ਇੱਕੋ ਬੇਨਤੀ ਕਰਾਂ, ਇਨਸਾਨ ਹੀ ਆ ਜਿਹੜਾ ਆਪਣੇ ਆਪ ਨੂੰ ਬਦਲ ਸਕਦਾ। ਜਿੱਦਣ ਤੁਸੀਂ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੱਤਾ ਨਾ, ਉਦਣ ਆਪਣੀ ਜ਼ਿੰਦਗੀ ਦਾ ਤੁਸੀਂ ਨਜ਼ਾਰਾ ਵੇਖਿਓ ਕਿੱਡਾ ਕਮਾਲ ਦਾ ਹੋਵੇਗਾ। ਤੁਹਾਡਾ ਹੱਸਣਾ, ਤੁਸੀਂ ਜਦੋਂ ਸਵੇਰ ਤੋਂ ਤੁਰੋਗੇ ਨਾ, ਹਰ ਇੱਕ ਨੂੰ ਹੱਸ ਕੇ ਮਿਲੋਗੇ ਤੁਸੀਂ। ਹੁਣ ਅਸੀਂ ਕਈ ਵਾਰੀ ਅਸੀਂ ਸਫ਼ਰ ਕਰਦੇ ਨਾ, ਸਾਨੂੰ ਥਾਂ ਥਾਂ 'ਤੇ ਬੰਦਿਆਂ ਨਾਲ ਵਾਹ ਪੈਂਦਾ। ਮੈਂ ਕੱਲ੍ਹ ਦੀ ਗੱਲ ਦੱਸਦਾ, ਮੈਂ ਤੇ ਮਨਪ੍ਰੀਤ ਸਿੰਘ ਜਦੋਂ ਦਿੱਲੀ ਏਅਰਪੋਰਟ 'ਤੇ ਸੀ ਨਾ, ਕਈ ਵਾਰੀ ਅਸੀਂ ਸਟਾਫ ਤੋਂ ਅੰਦਾਜ਼ਾ ਲਾਉਂਦੇ ਵੀ ਬੰਦਾ ਘਰੋਂ ਲੜ ਕੇ ਆਇਆ ਪੱਕਾ। ਅਸੀਂ ਇੱਕ ਅਸੀਂ ਉੱਥੇ ਨਾ ਜਦੋਂ ਏਅਰਪੋਰਟ 'ਤੇ ਆਏ ਤੇ ਸੇਮ ਹੀ ਸਾਡਾ ਟਰਮੀਨਲ ਟੂ ਸੀ, ਤੇ ਉਹਦੇ ਅੰਦਰੋਂ ਹੀ ਤੁਸੀਂ ਏਅਰਪੋਰਟ ਦੇ ਅੰਦਰੋਂ ਅੰਦਰ ਹੀ ਤੁਸੀਂ ਚੱਲ ਜਾਣਾ ਸੀ। ਤੇ ਉਹ ਸਟਾਫ ਦੇ ਬੰਦੇ ਨੂੰ ਅਸੀਂ ਕਿਹਾ ਜੀ ਸਾਨੂੰ, ਕਿਉਂਕਿ ਉਹ ਸਿਕਿਉਰਿਟੀ ਅੰਦਰ ਅੰਦਰ ਹੋ ਜਾਣਾ ਸੀ, ਉੱਦਾਂ ਸਾਨੂੰ ਬਾਹਰ ਜਾਣਾ ਪੈਣਾ ਸੀ। ਤੇ ਜਦੋਂ ਅਸੀਂ ਉਹਨੂੰ ਆਪਣਾ ਬੋਰਡਿੰਗ ਪਾਸ ਵਿਖਾਇਆ, ਕਹਿੰਦੇ ਜੀ ਤੁਹਾਡਾ ਫਲਾਈਟ ਤੁਹਾਡੀ ਤੇ ਡੇਢ ਵਜੇ ਆ, ਤੁਸੀਂ ਬਾਹਰ ਜਾਓ। ਅਸੀਂ ਕਿਹਾ ਵੀ ਸਾਡੇ ਕੋਲ ਸਮਾਨ ਜ਼ਿਆਦਾ, ਸਾਡੇ ਕੈਮਰੇ ਆ, ਸਾਨੂੰ ਇਹ ਖੋਲ੍ਹਣੇ ਪੈਣੇ ਆ, ਟਾਈਮ ਲੱਗਣਾ ਵਾ, ਤੇ ਤੁਹਾਨੂੰ ਕੀ ਜਾਣਾ, ਸਾਨੂੰ ਇੱਧਰ ਦੀ ਲੰਘਾ ਦਿਓ। ਅਸੀਂ ਕੋਈ ਅਸੀਂ ਨਜਾਇਜ਼ ਕੰਮ ਕਰ ਲਈ ਤੁਹਾਨੂੰ ਤਾਂ ਕਹਿ ਨਹੀਂ ਰਹੇ, ਕੰਮ ਵੀ ਸਾਡਾ ਜਾਇਜ਼ ਹੀ ਆ। ਉਹਦੇ ਜੇ ਇਹ ਇਹ ਉਹਨਾਂ ਵਾਸਤੇ ਆ ਜਿਨ੍ਹਾਂ ਦੀ ਫਲਾਈਟ 'ਚ ਟਾਈਮ ਘੱਟ ਹੋਵੇ। ਮੈਂ ਕਿਹਾ ਅੱਗੇ ਤੇ ਰਸ਼ ਵੀ ਕੋਈ ਨਹੀਂ ਹੈਗਾ, ਪਰ ਗੱਲ ਇਹ ਸੀ ਵੀ ਉਹ ਘਰੋਂ ਲੜ ਕੇ ਆਇਆ ਸੀ ਵਿਚਾਰਾ, ਕਰੇ ਕੀ ਹੁਣ। ਉਹਨੇ ਅੱਗੇ ਆਪਣੀ ਸੀਨੀਅਰ ਬੀਬੀ ਨੂੰ ਪੁੱਛ ਲਿਆ ਜਿਹੜੀ ਉਹਦੀ ਅਫਸਰ ਸੀ, ਉਹ ਗਾੜੀ ਉਹ ਤੋਂ ਤਪੀ, ਕਹਿੰਦੀ ਉੱਪਰ ਜਾਓ ਜੀ। ਮੈਂ ਕਿਹਾ ਇਹ ਵੀ ਲੜ ਕੇ ਆਈ ਵਿਚਾਰੀ ਪੱਕੀ, ਸਾਡਾ ਰੋਜ਼ ਵਾਹ ਪੈਂਦਾ। ਅਸੀਂ ਹੱਸ ਕੇ ਆਖਿਆ ਕੋਈ ਗੱਲ ਨਹੀਂ ਜੀ, ਸਾਨੂੰ ਅੱਧਾ ਘੰਟਾ ਹੋਰ ਲੱਗ ਜੂ, ਪਰ ਬੀਬੀ ਜੀ ਜ਼ਿੰਦਗੀ 'ਚ ਜੇ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤੇ ਸਮਾਈਲ, ਖੁਸ਼, ਹੱਸਣ ਦੀ ਆਦਤ ਪਾ ਲਓ, ਕੋਈ ਫਰਕ ਨਹੀਂ ਪੈਣਾ ਸਾਨੂੰ। ਮੈਂ ਕਿਹਾ ਅਸੀਂ ਚੱਲ ਜਾਂਦੇ ਹਾਂ। ਮੈਂ ਕਿਹਾ ਸੱਤ ਵਜਨ ਜੀ, ਅਸੀਂ ਉੱਪਰ ਦੀ ਆ ਜਾਂਦੇ, ਸਾਨੂੰ ਕੀ ਫਰਕ ਪੈਣਾ, ਸਾਡੀ ਤੁਹਾਡੇ ਕੋਲ ਬਹਿਸ ਥੋੜ੍ਹਾ, ਸਾਡੀ ਤੁਹਾਡੇ ਕੋਲ ਜਿੱਦ ਨਹੀਂ ਹੈਗੀ। ਅਸੀਂ ਤੁਹਾਡੇ ਬਦਲੇ ਆਪਣਾ ਟੈਂਪਰੇਚਰ ਐਵੇਂ ਵਧਾ ਲਈਏ, ਹਾਏ ਸਾਡੇ ਆਖੇ ਨਹੀਂ ਲੱਗਦੇ, ਅਸੀਂ ਜਿੱਦ ਕਰੀਏ ਅੱਧਾ ਘੰਟਾ ਤੁਹਾਡੇ ਨਾਲ ਸਿਰ ਖਪਾਈਏ, ਕੋਈ ਗੱਲ ਨਹੀਂ, ਅਸੀਂ ਸਾਨੂੰ ਅੱਧਾ ਵੀਹ ਮਿੰਟ ਵੱਧ ਲਾ ਕੇ ਅਸੀਂ ਉੱਪਰੋਂ ਦੀ ਫੇਰ ਚਲੇ ਗਏ। ਪਰ ਕਦੀ ਸੋਚਿਓ ਜ਼ਿੰਦਗੀ ਜਿਹੜਾ ਕੰਮ ਤੁਸੀਂ ਕਰ ਸਕਦੇ ਹੋ, ਹੋ ਸਕਦਾ ਤੁਹਾਡੇ ਉਸ ਕੰਮ ਕਰਨ ਤੁਸੀਂ ਕਿਸੇ ਨੂੰ ਖੁਸ਼ੀ ਦੇ ਸਕਦੇ ਹੋ। ਨਜਾਇਜ਼ ਕੰਮ ਨਹੀਂ ਕਰਨਾ, ਪਰ ਜਿਹੜਾ ਤੁਸੀਂ ਜਾਇਜ਼ ਬਣਦਾ। ਅੱਜ ਅਸੀਂ ਉੱਚੇ ਅਹੁਦਿਆਂ 'ਤੇ ਬਹਿ ਕੇ ਵੀ ਜਿਸ ਜਿੱਥੇ ਵੀ ਕਿ ਜਿੱਥੇ ਬੰਦੇ ਆਪਾਂ ਕਿ ਵੀ ਕਹਿੰਦੇ ਬੰਦਾ ਧੌਂ ਜਮਾਉਂਦਾ, ਤੂੰ ਕਦੀ ਵੇਖਿਓ ਜਿਹੜਾ ਬੰਦਾ ਜਿੱਥੇ ਵੀ ਬੈਠਾ ਨਾ ਰੋਹ ਵੇਖਿਓ ਕਿੱਦਾਂ ਪਾਉਂਦਾ। ਜਦੋਂ ਤੁਸੀਂ ਕਿਤੇ ਉਹਦੇ ਅੜਿੱਕੇ ਆ ਜਾਓ ਨਾ, ਪੂਰਾ ਆਪਣਾ ਗੁੱਸਾ ਝਾੜਦਾ। ਹੁਣ ਕ੍ਰੋਧ ਵੀ ਐਡੀ ਖਤਰਨਾਕ ਚੀਜ਼ ਹੈ, ਉੱਤੋਂ ਠਾਹ ਨੂੰ ਆਉਂਦਾ। ਕ੍ਰੋਧ ਜਿਹੜਾ ਨਾ ਉੱਤੋਂ ਠਾਹ ਨੂੰ ਆਉਂਦਾ। ਮਤਲਬ ਇੱਕ ਬੌਸ ਨੇ ਆਪਣੇ ਵਰਕਰ ਨੂੰ ਝਾੜਤਾ, ਗੁੱਸਾ ਕਰਤਾ ਉਹਨੂੰ। ਹੁਣ ਵਰਕਰ ਜਿਹੜਾ ਉਹ ਬੌਸ 'ਤੇ ਗੁੱਸਾ ਨਹੀਂ ਕਰ ਸਕਦਾ, ਕਿਉਂਕਿ ਤਨਖਾਹ ਲੈਣੀ ਉਹ ਤੋਂ। ਉਹ ਫਿਰ ਆਣ ਕੇ ਘਰ ਘਰ ਵਾਲੀ 'ਤੇ ਗੁੱਸਾ ਕੱਢਦਾ। ਹੁਣ ਘਰ ਵਾਲੀ ਵਿਚਾਰੀ ਘਰ 'ਚ ਵਾ, ਉਹ ਬੰਦੇ 'ਤੇ ਗੁੱਸਾ ਨਹੀਂ ਕੱਢ ਸਕਦੀ, ਉਹ ਗਾੜੀ ਨਿਆਣੇ ਫੈਂਟਦੀ। ਫਿਰ ਨਿਆਣਾ ਹੁਣ ਮਾਂ 'ਤੇ ਗੁੱਸਾ ਨਹੀਂ ਕੱਢ ਸਕਦਾ, ਉਹ ਕਿਤਾਬਾਂ ਪਾੜਦਾ।
ਕਿੱਥੋਂ ਕਿੱਥੋਂ ਕਿੱਧਰ ਨੂੰ ਤੁਰਿਆ। ਅਸੀਂ ਤੇ ਰੋਜ਼ ਅਸੀਂ ਤੇ ਵੇਖਦੇ ਹਿਸਾਬ ਬੰਦੇ ਦੇ ਆੜਾ ਮੱਥਾ ਨਾ ਸਾਹ ਸੰਜਾੜਾ ਆੜਾ ਆੜਾ ਮੱਥਾ ਇਹ ਦੱਸਦਾ ਤੁਹਾਡਾ ਤੁਸੀਂ ਕੀ ਆ। ਆੜਾ ਮੱਥਾ ਇਹ ਦੱਸਦਾ ਤੁਸੀਂ ਕਿੰਨੇ ਕੁ ਅੰਦਰੋਂ ਖੁਸ਼ ਐ। ਖੁਸ਼ ਰਹੋ, ਕੋਈ ਫਰਕ ਨਹੀਂ ਪੈਂਦਾ। ਆਹ ਪਾਊਡਰ ਕਰੀਮਾਂ ਦੀ ਇੰਨੀ ਜ਼ਰੂਰਤ ਨਹੀਂ ਪੈਣੀ। ਆੜੀਆਂ ਆਰਟੀਫਿਸ਼ੀਅਲ ਜਿਹੀਆਂ ਲੋਕੀ ਮੇਕਅਪ ਕਰਦੇ ਫਿਰਦੇ, ਇਹ ਜਿੰਨੇ ਅੰਦਰੋਂ, ਕਿਉਂਕਿ ਤਪਤ ਕੜਾਹਾ ਬੁਝ ਗਿਆ। ਜਿੰਨੇ ਮਰਜ਼ੀ ਡਰਾਈ ਫਰੂਟ ਭੇਂ ਭੇਂ ਕੇ ਖਾਈ ਜਾਓ ਤੁਸੀਂ, ਜਿੰਨੇ ਮਰਜ਼ੀ ਕਾਜੂ ਬਦਾਮ ਰਾਤ ਨੂੰ ਭੇਂ ਭੇਂ ਖਾਈ। ਕਈ ਕਹਿਣਗੇ ਜੀ ਇਹਨੂੰ ਅਸੀਂ ਕਾਜੂ ਵੀ ਦਿੰਦੇ ਹਾਂ, ਇਹਨੂੰ ਬਦਾਮ ਵੀ ਦਿੰਦੇ ਹਾਂ, ਪਤਾ ਨਹੀਂ ਹਰਿਆ ਕਿਉਂ ਨਹੀਂ ਹੁੰਦਾ ਜਾਂ ਹੁੰਦੀ, ਇਹ ਖੁਸ਼ ਨਹੀਂ, ਇਹ ਪਤਾ ਨਹੀਂ ਕੀ ਗੱਲ, ਇਹਦਾ ਰੰਗ ਨਹੀਂ ਬਦਲਦਾ, ਸਰੀਰ ਨਹੀਂ ਇਹਦਾ ਬਣਦਾ। ਵੀ ਉਹ ਅੰਦਰ ਤੇ ਕੜਾਹਾ ਤਪਦਾ, ਬਾਹਰ ਦੇ ਤੁਹਾਡੇ ਡਰਾਈ ਫਰੂਟ ਖਵਾਦੇ ਕੀ ਕਰਨਗੇ ਜੀ, ਜਦੋਂ ਤੁਸੀਂ ਅੰਦਰੋਂ ਖੁਸ਼ ਹੀ ਨਹੀਂ ਹੈਗੇ। ਨਾਨਕ ਭਗਤਾਂ, ਤੁਸੀਂ ਜਿਸ ਅਹੁਦੇ ਤੇ ਵੀ ਬੈਠੇ ਹੋ ਨਾ, ਖੁਸ਼ ਰਹਿਣ ਦੀ ਆਦਤ ਪਾਓ, ਖੁਸ਼ ਰਹਿਣ ਦੀ ਆਦਤ। ਜ਼ਿੰਦਗੀ ਤੁਹਾਡੇ ਮੁਤਾਬਕ ਸਾਰਾ ਕੁਝ ਥੋੜ੍ਹਾ ਹੋਣਾ ਹੈ। ਅਸੀਂ ਸਾਹਿਬਜ਼ਾਦਿਆਂ ਕੋਲੋਂ ਇਹੋ ਤੇ ਸਿੱਖਣਾ, ਠੰਡੇ ਬੁਰਜ ਅਗਲੇ ਪੰਜ ਚਾਰ ਪੋਹ ਤੱਕ ਅਗਲੇ ਆਪਣੇ ਮਹੱਲਾਂ 'ਚ ਬੈਠੇ ਆ ਤੇ ਸੱਤ ਪੋਹ ਇੱਕ ਛੰਨ 'ਚ ਗੁਜ਼ਾਰਨੀ ਪੈ ਰਹੀ ਹੈ, ਸ਼ਿਕਵਾ ਕੋਈ ਨਹੀਂ ਹੈ। ਚਾਰ ਪੰਜ ਪੋਹ ਨੂੰ ਮਹੱਲਾਂ 'ਚ ਬੈਠੇ ਆ ਤੇ ਕਈ ਖਡਾਵੇ ਸਾਹਿਬਜ਼ਾਦਿਆਂ ਕੋਲ, ਤੇ ਸੱਤ ਪੋਹ ਇੱਕ ਛੰਨ 'ਚ ਗੁਜ਼ਾਰੀ ਆ ਬਾਬੇ ਕੋਮੇ ਮਾਸ਼ਕੀ ਦੀ, ਅੱਠ ਪੋਹ ਗੰਗੂ ਬ੍ਰਾਹਮਣ ਦੇ ਘਰ ਗੁਜ਼ਾਰੀ ਆ, ਨੌ ਪੋਹ ਮੁਰੰਡੇ ਥਾਣੇ ਗੁਜ਼ਾਰੀ ਆ ਤੇ ਦਸ ਗਿਆਰਾਂ ਪੋਹ ਸਰਹੰਦ ਫਤਿਹਗੜ੍ਹ ਸਾਹਿਬ ਦੇ ਠੰਡੇ ਬੁਰਜ ਵਿੱਚ ਗੁਜ਼ਾਰੀ ਆ। ਪਰ ਉਲਾਮਾ ਨਹੀਂ ਦਿੱਤਾ, ਨਾ ਮਾਤਾ ਜੀ ਨੇ ਦਿੱਤਾ ਤੇ ਨਾ ਸਾਹਿਬਜ਼ਾਦਿਆਂ ਨੇ ਦਿੱਤਾ। ਅਸੀਂ ਮਾੜੀ ਮਾੜੀ ਗੱਲ ਤੇ ਉਲਾਮੇ, ਹਾਏ ਸਾਡਾ ਕਾਰੋਬਾਰ ਡਾਊਨ ਹੋ ਗਿਆ, ਹਾਏ ਸਾਡੇ ਪੱਲੇ ਕੱਖ ਨਹੀਂ ਰਿਹਾ, ਹਾਏ ਅਸੀਂ ਲੁੱਟੇ ਗਏ, ਹਾਏ ਅਸੀਂ। ਚੰਗੇ ਭਲੇ ਪਕਵਾਨ ਖਾਂਦਿਆਂ ਹੋਇਆਂ ਵੀ, ਚੰਗੇ ਭਲੇ ਬੰਦੇ ਦੇ ਕੋਲ ਪੈਸੇ ਹੋਣ ਦੇ ਬਾਵਜੂਦ ਵੀ ਹਾਲਤ ਵੇਖੋ ਬੰਦੇ ਦੀ ਹੋਈ ਕਿਹੜੀ ਪਈ ਹੈ। ਜੇ ਤੁਹਾਡਾ ਸਰੀਰ ਹੀ ਤੰਦਰੁਸਤ ਨਾ ਰਿਹਾ, ਤੁਹਾਡਾ ਮਨ ਹੀ ਖਿੜਿਆ ਨਾ ਰਿਹਾ। ਪਹਿਲਾਂ ਤੇ ਆਪਣੀ ਜ਼ਿੰਦਗੀ 'ਚ ਇੱਕ ਨੁਕਤਾ ਸਿੱਖ ਲਈਏ ਵੀ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ ਦੀ ਆਦਤ ਪਾਈਏ। ਨਾਨਕ ਭਗਤਾਂ ਸਦਾ ਵਿਗਾਸ। ਜ਼ਿੰਦਗੀ 'ਚ ਆਉਂਦਾ ਕਈ ਵਾਰੀ ਪਰੇਸ਼ਾਨੀਆਂ ਆਉਂਦੀਆਂ ਨੇ, ਪਰੇਸ਼ਾਨੀਆਂ ਵੀ ਤੇ ਇਨਸਾਨ ਨਾਲ ਹੀ ਸੰਬੰਧਿਤ ਨੇ ਨਾ। ਅਸੀਂ ਮਨੁੱਖ ਵਾਂ, ਪਸ਼ੂਆਂ ਨੂੰ ਕਾਹਦੀਆਂ ਪਰੇਸ਼ਾਨੀਆਂ? ਮੱਝ ਖਾ ਕੇ ਸੌਂ ਜਾਂਦੀ ਆ, ਸਵੇਰੇ ਉੱਠ ਕੇ ਦੁੱਧ ਦਿੰਦੀ, ਉਹਨੂੰ ਕੀ ਪਰੇਸ਼ਾਨੀ ਆ? ਅਸੀਂ ਮਨੁੱਖ ਵਾਂ, ਪਰੇਸ਼ਾਨੀਆਂ ਵੀ ਸਾਨੂੰ ਹੋਣੀਆਂ ਹੋਣੀਆਂ। ਅਸੀਂ ਜਦੋਂ ਸਵੇਰੇ ਉੱਠਦੇ ਹਾਂ ਪਰੇਸ਼ਾਨੀਆਂ ਸਾਡੇ ਨਾਲ ਉੱਠਦੀਆਂ, ਕੋਈ ਗੱਲ ਨਹੀਂ, ਫੇਰ ਕਿਹੜੀ ਗੱਲ ਆ। ਮੈਂ ਆਪਣੇ ਆਪ ਨੂੰ ਇੰਨਾ ਤਗੜੇ ਕਰਨਾ ਵੀ ਤੁਸੀਂ ਤੁਹਾਡੇ ਅੰਦਰ ਐਡੀ ਤਾਕਤ ਆ ਜਾਏ ਵੀ ਪਰੇਸ਼ਾਨੀ ਤੁਹਾਡੇ ਸਾਹਮਣੇ ਛੋਟੀ ਹੋ ਜਾਏ। ਸਾਹਿਬਜ਼ਾਦਿਆਂ ਸਾਹਮਣੇ ਲੱਗਦਾ ਨਹੀਂ ਕਿ ਏਡੀ ਵੱਡੀ ਦ੍ਰਿੜਤਾ ਸਾਹਮਣੇ ਅਗਲੇ ਹਾਰੇ ਪਏ। ਵਜ਼ੀਰ ਖਾਂ ਬਿਮਾਰ ਹੋ ਗਿਆ ਅੰਦਰੋਂ। ਵਜ਼ੀਰ ਖਾਂ, ਇਤਿਹਾਸ ਦੱਸਦਾ ਕਿ ਵਜ਼ੀਰ ਖਾਂ ਅੰਦਰੋਂ ਬਿਮਾਰ ਹੋ ਗਿਆ, ਉਹ ਠੀਕ ਨਹੀਂ ਰਿਹਾ ਬਾਅਦ ਵਿੱਚੋਂ। ਉਹਨੂੰ ਲਾਹਣਤਾਂ ਪਈਆਂ ਆਪਣੇ ਅੰਦਰੋਂ ਵੀ ਯਾਰ ਕਾਹਦਾ ਤੂੰ ਸੂਬਾ ਯਾਰ, ਉਹ ਲੱਖ ਦੀ ਲਾਹਣਤ ਤੇਰੇ ਤੇ, ਤੇਰੇ ਕੋਲ ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦੇ ਤੇਰੇ ਆਖੇ ਨਹੀਂ ਲੱਗ ਸਕੇ, ਤੂੰ ਉਹਨਾਂ ਕੋਲ ਈਨ ਨਹੀਂ ਮਨਾ ਸਕਿਆ, ਤੂੰ ਕਾਹਦਾ ਸੂਬਾ ਬਈ। ਲਾਹਣਤਾਂ ਪਈਆਂ ਉਹਨੂੰ, ਹਿਸਟਰੀ ਗਵਾਹ ਵਾ ਇਸ ਗੱਲ ਦੀ। ਤੇ ਇੱਧਰ ਇੱਧਰ ਦਾਦਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਜਿਸ ਜਿਸ ਕਾਜੀ ਨੇ ਫਤਵਾ ਪੜ੍ਹਿਆ ਨਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਰਥਾਏ, ਸੋਲਾਂ ਦਿਨ ਬਾਅਦ, ਠੀਕ ਪੰਦਰਾਂ ਸੋਲਾਂ ਦਿਨ ਬਾਅਦ ਉਹ ਦੁਨੀਆ ਤੋਂ ਕੂਚ ਕਰ ਗਿਆ। ਉਹਨੂੰ ਕਿਸੇ ਨੇ ਗੋਲੀ ਨਹੀਂ ਮਾਰੀ, ਅੰਦਰੋਂ ਲਾਹਣਤਾਂ ਇੰਨੀਆਂ ਪਈਆਂ। ਉਹ ਪੈਸਾ ਸਭ ਕੁਝ ਨਹੀਂ ਹੁੰਦਾ, ਅੱਜ ਪੈਸੇ ਬਦਲੇ ਗਲਤ ਫਤਵਾ ਪੜ੍ਹ ਆਇਆ ਤੂੰ।
ਕਿਉਂਕਿ ਜਿਹੜੇ ਜਿੰਨੇ ਵੀ ਪੋਲੀਟੀਕਲ ਲੋਕ ਹੁੰਦੇ ਆ ਨਾ, ਉਹ ਆਪਣੇ ਸਿਰ ਇਲਜ਼ਾਮ ਨਹੀਂ ਲੈਂਦੇ। ਉਹਨਾਂ ਨੇ ਅੱਗੇ ਕਾਜ਼ੀਆਂ ਮੌਲਾਨਿਆਂ ਨੂੰ ਕੀਤਾ ਹੋਇਆ ਸੀ ਵੀ ਤੁਸੀਂ ਫਤਵਾ ਪੜ੍ਹੋ। ਤੁਸੀਂ ਵੇਖੋ ਸਾਹਿਬਜ਼ਾਦੇ ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨਾ, ਉਦੋਂ ਵੀ ਉਹਨਾਂ ਕਿਹਾ ਕਾਜ਼ੀ ਸਾਹਿਬ ਫਤਵਾ ਦੱਸਿਓ ਵੀ ਸ਼ਰ੍ਹਾ ਇਜਾਜ਼ਤ ਦਿੰਦੀ ਆ? ਉਹਨਾਂ ਦਿੰਦੀ ਆ ਜੀ। ਪੈਸਾ ਸੀ ਨਾ, ਕਿੰਨੇ ਪੈਸੇ ਚਾੜ੍ਹੇ ਹੋਣਗੇ ਉਹਨੂੰ। ਜਦੋਂ ਸਾਹਿਬਜ਼ਾਦੇ ਨੂੰ ਸ਼ਹੀਦ ਕਰਨਾ ਉਦੋਂ ਵੀ ਕਾਜ਼ੀ ਨੂੰ ਪੁੱਛਿਆ ਗਿਆ। ਉੱਥੇ ਕਾਜ਼ੀ ਨੂੰ ਪੁੱਛਿਆ ਗਿਆ, ਕਾਜ਼ੀ ਨੇ ਆਖਿਆ ਹਾਂਜੀ ਇਜਾਜ਼ਤ, ਭਾਵੇਂ ਕਿ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ ਵੀ ਜੇ ਤੁਹਾਡੀ ਕਿਸੇ ਨਾਲ ਦੁਸ਼ਮਣੀ ਹੈ ਤੁਸੀਂ ਉਹਦੇ ਨਾਲ ਹਿੱਕ 'ਚ ਵੱਜੋ ਜਾ ਕੇ, ਤੁਹਾਨੂੰ ਇਹ ਕਾਨੂੰਨ ਆਗਿਆ ਨਹੀਂ ਦਿੰਦਾ ਕਿ ਤੁਸੀਂ ਮਾਸੂਮ ਛੋਟੇ ਬੱਚਿਆਂ ਦੇ ਉੱਤੇ ਐਡਾ ਵੱਡਾ ਜ਼ੁਲਮ ਕਰੋ ਤੁਸੀਂ, ਇਹ ਆਗਿਆ। ਤੇ ਉਸ ਵਕਤ ਜਿਹੜੇ ਧਰਮੀ ਲੋਕ ਸੀ ਨਾ, ਜਿਹੜੇ ਅੰਦਰ ਬੈਠੇ ਧਰਮੀ ਲੋਕ ਸੀ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਨੌਕਰੀਆਂ ਹੁੰਦੀਆਂ ਨੇ ਨਾ, ਉਹ ਅੰਦਰ ਬੈਠੇ ਵੀ ਰੌਲਾ ਪਾਉਂਦੇ ਸੀ ਵੀ ਇਹ ਕੰਮ ਗਲਤ ਹੋ ਰਿਹਾ, ਠੀਕ ਹੈ ਅਸੀਂ ਨੌਕਰੀ ਕਰ ਰਹੇ ਹਾਂ ਪਰ ਸਾਡੀ ਪੇਸ਼ ਕੋਈ ਨਹੀਂ ਜਾ ਰਹੀ, ਅਸੀਂ ਕਰੀਏ ਕੀ? ਤੁਸੀਂ ਕੀ ਸੋਚਦੇ ਹੋ ਉੱਥੇ ਅੰਦਰ ਬੈਠੇ ਜਿਹੜੇ ਉਹਨਾਂ ਦੇ ਵਰਕਰ ਹੋਣਗੇ ਉਹ ਸਾਰੇ ਖੁਸ਼ ਹੋਣਗੇ? ਨਾ, ਉਹਨਾਂ ਨੇ ਵੀ ਲਾਹਨਤਾਂ ਪਾਈਆਂ ਹੋਣਗੀਆਂ, ਵਜ਼ੀਰ ਖਾਂ ਇਹ ਤੂੰ ਧੱਕਾ ਕਰ ਰਿਹਾ, ਤੇਰੀ ਇਸ ਘਟਨਾ ਨੇ ਤੇਰੀਆਂ ਜੜ੍ਹਾਂ ਪੱਟ ਦੇਣੀਆਂ। ਤੇ ਉਹ ਗੱਲ ਹੋਈ, ਛੇਆਂ ਸਾਲਾਂ ਬਾਅਦ ਵਜ਼ੀਰ ਖਾਂ ਉਸ ਤਖਤ ਤੇ ਰਿਹਾ ਹੀ ਨਹੀਂ। ਉੱਥੇ ਉੱਥੇ ਸਰਦਾਰ ਬਾਜ ਸਿੰਘ ਆਣ ਕੇ ਬਹਿ ਗਿਆ ਤੇ ਸਿੱਖਾਂ ਦਾ ਖਾਲਸੇ ਨਿਸ਼ਾਨ ਝੂਲਦਾ ਸੀ ਉੱਥੇ। ਤੇ ਇਸ ਕਰਕੇ ਚੇਤਾ ਰੱਖਿਓ, ਜਿੰਨੇ ਅੱਜ ਵੀ ਪੋਲੀਟੀਕਲ ਲੋਕ ਆਪਣੀਆਂ ਫੂੰ ਫਾਂ 'ਚ ਤੁਰੇ ਫਿਰਦੇ ਆ ਨਾ, ਜੇ ਇੱਥੇ ਵੱਡੇ ਵੱਡੇ ਅਕਬਰ ਵਰਗੇ ਤੇ ਬਾਬਰ ਵਰਗੇ ਤੇ ਜਹਾਂਗੀਰ ਵਰਗੇ ਫਰੁੱਖਸੀਅਰ ਵਰਗੇ ਨਹੀਂ ਰਹੇ ਤੇ ਰਹਿਣਾ ਪਿਆਰੇ ਤੁਸੀਂ ਵੀ ਨਹੀਂ। ਸਮਾਜ ਨੂੰ ਇੱਕ ਬਰਾਬਰ ਰੱਖਣ ਦੀ ਕੋਸ਼ਿਸ਼ ਕਰੋ। ਇਹ ਨਾ ਕਹੋ ਵੀ ਇੱਕੋ ਹੀ ਵਰਗ ਦੁਨੀਆ ਤੇ ਰਵੇ, ਨਾ ਨਾ ਜੀ, ਇੱਥੇ ਹਿੰਦੂ ਵੀ ਰਹੂਗਾ, ਇੱਥੇ ਮੁਸਲਮਾਨ ਵੀ ਰਹੂਗਾ, ਇੱਥੇ ਸਿੱਖ ਵੀ ਰਹੂਗਾ, ਹਰ ਇੱਕ ਨੂੰ ਉਹਨਾਂ ਦੇ ਬਣਦੇ ਅਧਿਕਾਰ ਮਿਲਣੇ ਚਾਹੀਦੇ ਨੇ। ਜੇ ਧੱਕਾ ਕਰੋਗੇ ਤੇ ਯਾਦ ਰੱਖਿਓ ਫਿਰ ਇਹਦਾ ਨੁਕਸਾਨ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਉਠਾਉਣਾ ਪੈ ਸਕਦਾ। ਤੇ ਹੋਇਆ ਵੀ ਆ। ਤੁਸੀਂ ਵੇਖੋ ਜਿਹੜੇ ਵੀ ਜਿੰਨਿਆਂ ਲੋਕਾਂ ਨੇ ਵੀ ਅੱਜ ਤੱਕ ਇਹਨਾਂ ਗੱਲਾਂ ਤੇ ਧੱਕੇ ਕੀਤੇ ਨੇ, ਦੁਨੀਆ ਦੇ ਇਤਿਹਾਸ ਦੀ ਗਵਾਹੀ ਹੈ ਕਿ ਸਮਾਂ ਪਾ ਕੇ ਉਹਦੇ ਨਾਮੋ ਨਿਸ਼ਾਨ ਵੀ ਦੁਨੀਆ ਤੋਂ ਮਿਟ ਗਏ ਨੇ। ਇਹ ਗਵਾਹੀ ਆ। ਇਸ ਕਰਕੇ ਸਾਰੇ ਬਰਾਬਰ ਆਪਾਂ। ਸਿੱਖ ਰਾਜ ਦੀ ਇਹ ਸਭ ਤੋਂ ਬਿਊਟੀ ਸੀ, ਖੁਦ ਖੂਬਸੂਰਤੀ ਸੀ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਕਾਇਮ ਕੀਤਾ, ਉਹਨੇ ਹਿੰਦੂਆਂ ਨੂੰ ਨਫ਼ਰਤ ਨਹੀਂ ਕੀਤੀ। ਉਹਨੇ ਕਿਹਾ ਜਿੱਥੇ ਹਿੰਦੂ ਆ ਉਹਨਾਂ ਨੂੰ ਮੰਦਿਰ ਬਣਾ ਕੇ ਦਿੱਤੇ, ਜੇ ਮੁਸਲਮਾਨ ਸੀ ਉਹਨਾਂ ਨੂੰ ਮਸਜਿਦਾਂ ਬਣਾ ਕੇ ਦਿੱਤੀਆਂ ਕਿ ਆਓ। ਤੇ ਉਹਦੀ ਉਹਦੇ ਉਹਨਾਂ ਦੀ ਸਰਕਾਰ ਵਿੱਚ ਹਰ ਇੱਕ ਬੰਦਿਆਂ ਨੂੰ ਅਹੁਦੇ ਵੀ ਬਰਾਬਰ ਦਿੱਤੇ ਗਏ ਕਿ ਇਹ ਖਾਲਸਾ ਹੀ ਰਾਜ ਵਾ, ਇੱਥੇ ਤੁਹਾਨੂੰ ਬਰਾਬਰ ਅਹੁਦੇ ਵੀ ਦਿੱਤੇ ਜਾਣੇ ਆ। ਤੇ ਇਸ ਕਿਉਂਕਿ ਵਿਤਕਰਾ ਨਹੀਂ ਸੀ ਕਿਸੇ ਦੇ ਨਾਲ। ਪਰ ਗੱਲ ਇਹ ਆ ਕਿ ਚੰਗੇ ਇਨਸਾਨਾਂ ਦੀ ਹਮੇਸ਼ਾ ਹੀ ਚੰਗਿਆਈ ਹੀ ਦੁਸ਼ਮਣ ਬਣ ਜਾਂਦੀ ਹੈ। ਤਾਂ ਗੁਰੂ ਕਿਰਪਾ ਕਰੇ ਅਸੀਂ ਉਸ ਗੁਰੂ ਦੇ ਪੁੱਤਰ ਹਾਂ ਜਿਸ ਗੁਰੂ ਨੇ ਸਾਨੂੰ ਜ਼ਿੰਦਗੀ ਜਿਊਣ ਦਾ ਤਰੀਕਾ, ਸਤਿਗੁਰ ਮਤ ਵੇਲਾ ਗੁਰ ਪੂਰੇ ਮੇਰੀ ਰਾਖ ਲਈ, ਮੇਰੇ ਪੂਰੇ ਗੁਰੂ ਨੇ ਮੇਰੀ ਰੱਖ ਲਈ, ਮੈਨੂੰ ਬਚਾ ਲਿਆ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਵਰਗੀ ਪਿਆਰੀ ਸਿੱਖਿਆ ਦੇ ਕੇ ਜਨਮ ਜਨਮ ਕੀ ਮੈਲ ਗਈ। ਮੇਰੇ ਅੰਦਰ ਜਿਹੜੀ ਵਿਕਾਰਾਂ ਦੀ ਮੈਲ ਸੀ, ਮੇਰੇ ਗੁਰੂ ਦੇ ਉਪਦੇਸ਼ ਨੇ ਧੋ ਕੇ ਬਾਹਰ ਕੱਢ ਦਿੱਤੀ। ਨਿਵਰੈ ਦੂਤ ਦੁਸ਼ਟ ਬੈਰਾਈ, ਜਿਹੜੇ ਅੰਦਰ ਮੇਰੇ ਦੂਤ ਸੀ ਨਾ, ਜਿਹੜੇ ਪੰਜ ਵਿਕਾਰ ਮੈਨੂੰ ਤੰਗ ਕਰਦੇ ਸੀ, ਉਹ ਦੂਰ ਹੋ ਗਏ। ਨਿਵਰੈ ਦੂਤ ਦੁਸ਼ਟ ਬੈਰਾਈ ਕਦੋਂ? ਗੁਰ ਪੂਰੇ ਕਾ ਜਪਿਆ ਜਾਪ, ਜਦੋਂ ਮੈਂ ਪੂਰੇ ਗੁਰੂ ਦਾ ਜਾਪ ਜਪਿਆ, ਪੂਰੇ ਗੁਰੂ ਦੀ ਸਿੱਖਿਆ ਉੱਤੇ ਤੁਰਿਆ। ਗੁਰ ਪੂਰੇ ਕਾ ਜਪਿਆ ਜਾਪ, ਕਹਾ ਕਰੇ ਕੋਈ ਵਿਚਾਰਾ। ਹੁਣ ਇਹਨਾਂ ਪੰਜਾਂ ਵਿਕਾਰਾਂ ਚੋਂ ਕਿਸੇ ਦੀ ਪੇਸ਼ ਨਹੀਂ ਜਾਂਦੀ। ਪ੍ਰਭ ਮੇਰੇ ਕਾ ਵੱਡ ਪ੍ਰਤਾਪ, ਮੇਰੇ ਪ੍ਰਭੂ ਦਾ ਪ੍ਰਤਾਪ ਹੀ ਇੰਨਾ ਵਾ ਕਿ ਸਿਮਰ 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 ਸੁਖ ਪਾਇਆ। ਹੁਣ ਜਿਉਂ-ਜਿਉਂ ਮੈਂ ਸਿਮਰਦਾ ਵਾਂ, ਜਿਉਂ-ਜਿਉਂ ਚੇਤੇ ਕਰਦਾ, ਮੈਂ ਆਤਮਿਕ ਤੌਰ ਤੇ ਸੁਖੀ ਹੁੰਨਾ। ਸਿਮਰ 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 ਸੁਖ ਪਾਇਆ, ਚਰਨ ਕਮਲ ਰੱਖ ਮਨ ਮਾਹੀ। ਕਿਹੜੇ ਚਰਨ ਕਮਲ? ਗੁਰੂ ਦਾ ਸ਼ਬਦ, ਗੁਰੂ ਦੀ ਸਿੱਖਿਆ ਰੱਖ ਮਨ ਮਾਹੀ, ਤਾਂ ਕੀ ਸ਼ਰਨ ਪਰਿਓ ਨਾਨਕ ਦਾਸ। ਨਾਨਕ ਦਾਸ ਵੀ ਹੁਣ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਵਿੱਚ ਪਿਆ, ਜਿਹੜਾ ਸਭ ਤੋਂ ਸੁਪਰੀਮ ਆ, ਜਾਂ ਤੇ ਉੱਪਰ ਕੋ ਨਹੀਂ।